ਅੱਜ ਪੰਜਾਬ ਰਾਜ ਖੇਤੀਬਾੜੀ ਸਹਿਕਾਰੀ ਸਭਾਵਾਂ ਕਰਮਚਾਰੀ ਯੂਨੀਅਨ ਵੱਲੋਂ ਮਾਨਯੋਗ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਉੱਪ ਰਜਿਸਟਰਾਰ ਸਹਿਕਾਰੀ ਸਭਾਵਾਂ ਫਤਿਹਗੜ੍ਹ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ, ਜਿਸ ਨਾਲ ਸਭਾਵਾਂ ਦੇ ਜਦੋਂ ਡੀਏਪੀ ਖਾਦ ਦੀ ਸਪਲਾਈ ਆਉਂਦੀ ਹੈ, ਉਹਦੇ ਨਾਲ ਵੱਡੇ ਪੱਧਰ ਤੇ Markfed ਤੇ Iffco ਵੱਲੋਂ ਜਿਹੜੀ Tagging ਆ ਉਹ ਕੀਤੀ ਜਾਂਦੀ ਹੈ ਤੇ ਸਭਾਵਾਂ ਨੂੰ ਖਾਦ ਦੇਣ ਸਮੇਂ ਧੱਕੇ ਨਾਲ ਉਹ ਚੀਜ਼ਾਂ ਜਿਹੜੀਆਂ ਉਹ ਦਿੱਤੀਆਂ ਜਾਂਦੀਆਂ ਤੇ ਅੱਗੇ ਕਰਮਚਾਰੀਆਂ ਦਾ ਉਸ ਤੇ ਜਿਹੜਾ ਕੋਈ ਵੀ ਬੇਵਸ ਹੋ ਕੇ ਅੱਗੇ ਉਹ ਕਿਸਾਨਾਂ ਨੂੰ ਉਸ ਦੀ Tagging ਕਰਕੇ ਦਿੰਦੇ ਨੇ ਤੇ ਕਿਸਾਨਾਂ ਵੱਲੋਂ ਪੋਰਟਲ ਦੇ ਉੱਪਰ ਜਾਂ ਇਹ ਸ਼ਿਕਾਇਤਾਂ ਸਰਕਾਰ ਕੋਲ ਕੀਤੀਆਂ ਜਾਂਦੀਆਂ ਨੇ ਤੇ ਕਰਮਚਾਰੀਆਂ ਦੇ ਇਸ ਪ੍ਰਤੀ ਜਿਹੜਾ ਰੋਸ ਜ਼ਾਹਰ ਹੁੰਦਾ। ਤੇ ਅਸੀਂ ਇਸ ਰੋਸ ਵਜੋਂ ਡੀਆਰ ਸਾਹਿਬ ਨੂੰ ਮੰਗ ਪੱਤਰ ਦਿੱਤਾ ਵੀ ਜਿਹੜੀ ਪਿੱਛੋਂ ਹੀ Iffco ਤੇ Markfed ਤੋਂ Tagging ਆ ਜਿਹੜੀ ਉਹ ਬੰਦ ਕਰਵਾਈ ਜਾਵੇ। ਜੇਕਰ Markfed ਤੇ Iffco ਨੇ ਇਹ Tagging ਬੰਦ ਨਾ ਕੀਤੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਦੇ ਖਿਲਾਫ ਜਿਹੜਾ ਸੰਘਰਸ਼ ਹੈ ਉਹ ਕਰਾਂਗੇ। ਤੇ ਇਸ ਕਰਕੇ ਅਸੀਂ ਮੀਡੀਆ ਰਾਹੀਂ ਮਾਨਯੋਗ ਡੀਆਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇਹ ਜਿਹੜੀ Tagging ਹੈ ਉਹ ਬੰਦ ਕਰਵਾਈ ਜਾਵੇ। ਅੱਜ ਪੰਜਾਬ ਰਾਜ ਖੇਤੀਬਾੜੀ ਸਹਿਕਾਰੀ ਸਭਾਵਾਂ ਕਰਮਚਾਰੀ ਯੂਨੀਅਨ ਵੱਲੋਂ ਮਾਨਯੋਗ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਉੱਪ ਰਜਿਸਟਰਾਰ ਸਹਿਕਾਰੀ ਸਭਾਵਾਂ ਫਤਿਹਗੜ੍ਹ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ, ਜਿਸ ਨਾਲ ਸਭਾਵਾਂ ਦੇ ਜਦੋਂ ਡੀਏਪੀ ਖਾਦ ਦੀ ਸਪਲਾਈ ਆਉਂਦੀ ਹੈ, ਉਹਦੇ ਨਾਲ ਵੱਡੇ ਪੱਧਰ ਤੇ Markfed ਤੇ Iffco ਵੱਲੋਂ ਜਿਹੜੀ Tagging ਆ ਉਹ ਕੀਤੀ ਜਾਂਦੀ ਹੈ ਤੇ ਸਭਾਵਾਂ ਨੂੰ ਖਾਦ ਦੇਣ ਸਮੇਂ ਧੱਕੇ ਨਾਲ ਉਹ ਚੀਜ਼ਾਂ ਜਿਹੜੀਆਂ ਉਹ ਦਿੱਤੀਆਂ ਜਾਂਦੀਆਂ ਤੇ ਅੱਗੇ ਕਰਮਚਾਰੀਆਂ ਦਾ ਉਸ ਤੇ ਜਿਹੜਾ ਕੋਈ ਵੀ ਬੇਵਸ ਹੋ ਕੇ ਅੱਗੇ ਉਹ ਕਿਸਾਨਾਂ ਨੂੰ ਉਸ ਦੀ Tagging ਕਰਕੇ ਦਿੰਦੇ ਨੇ ਤੇ ਕਿਸਾਨਾਂ ਵੱਲੋਂ ਪੋਰਟਲ ਦੇ ਉੱਪਰ ਜਾਂ ਇਹ ਸ਼ਿਕਾਇਤਾਂ ਸਰਕਾਰ ਕੋਲ ਕੀਤੀਆਂ ਜਾਂਦੀਆਂ ਨੇ ਤੇ ਕਰਮਚਾਰੀਆਂ ਦੇ ਇਸ ਪ੍ਰਤੀ ਜਿਹੜਾ ਰੋਸ ਜ਼ਾਹਰ ਹੁੰਦਾ। ਤੇ ਅਸੀਂ ਇਸ ਰੋਸ ਵਜੋਂ ਡੀਆਰ ਸਾਹਿਬ ਨੂੰ ਮੰਗ ਪੱਤਰ ਦਿੱਤਾ ਵੀ ਜਿਹੜੀ ਪਿੱਛੋਂ ਹੀ Iffco ਤੇ Markfed ਤੋਂ Tagging ਆ ਜਿਹੜੀ ਉਹ ਬੰਦ ਕਰਵਾਈ ਜਾਵੇ। ਜੇਕਰ Markfed ਤੇ Iffco ਨੇ ਇਹ Tagging ਬੰਦ ਨਾ ਕੀਤੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਦੇ ਖਿਲਾਫ ਜਿਹੜਾ ਸੰਘਰਸ਼ ਹੈ ਉਹ ਕਰਾਂਗੇ। ਤੇ ਇਸ ਕਰਕੇ ਅਸੀਂ ਮੀਡੀਆ ਰਾਹੀਂ ਮਾਨਯੋਗ ਡੀਆਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇਹ ਜਿਹੜੀ Tagging ਹੈ ਉਹ ਬੰਦ ਕਰਵਾਈ ਜਾਵੇ। ਅੱਜ ਪੰਜਾਬ ਰਾਜ ਖੇਤੀਬਾੜੀ ਸਹਿਕਾਰੀ ਸਭਾਵਾਂ ਕਰਮਚਾਰੀ ਯੂਨੀਅਨ ਵੱਲੋਂ ਮਾਨਯੋਗ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਉੱਪ ਰਜਿਸਟਰਾਰ ਸਹਿਕਾਰੀ ਸਭਾਵਾਂ ਫਤਿਹਗੜ੍ਹ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ, ਜਿਸ ਨਾਲ ਸਭਾਵਾਂ ਦੇ ਜਦੋਂ ਡੀਏਪੀ ਖਾਦ ਦੀ ਸਪਲਾਈ ਆਉਂਦੀ ਹੈ, ਉਹਦੇ ਨਾਲ ਵੱਡੇ ਪੱਧਰ ਤੇ Markfed ਤੇ Iffco ਵੱਲੋਂ ਜਿਹੜੀ Tagging ਆ ਉਹ ਕੀਤੀ ਜਾਂਦੀ ਹੈ ਤੇ ਸਭਾਵਾਂ ਨੂੰ ਖਾਦ ਦੇਣ ਸਮੇਂ ਧੱਕੇ ਨਾਲ ਉਹ ਚੀਜ਼ਾਂ ਜਿਹੜੀਆਂ ਉਹ ਦਿੱਤੀਆਂ ਜਾਂਦੀਆਂ ਤੇ ਅੱਗੇ ਕਰਮਚਾਰੀਆਂ ਦਾ ਉਸ ਤੇ ਜਿਹੜਾ ਕੋਈ ਵੀ ਬੇਵਸ ਹੋ ਕੇ ਅੱਗੇ ਉਹ ਕਿਸਾਨਾਂ ਨੂੰ ਉਸ ਦੀ Tagging ਕਰਕੇ ਦਿੰਦੇ ਨੇ ਤੇ ਕਿਸਾਨਾਂ ਵੱਲੋਂ ਪੋਰਟਲ ਦੇ ਉੱਪਰ ਜਾਂ ਇਹ ਸ਼ਿਕਾਇਤਾਂ ਸਰਕਾਰ ਕੋਲ ਕੀਤੀਆਂ ਜਾਂਦੀਆਂ ਨੇ ਤੇ ਕਰਮਚਾਰੀਆਂ ਦੇ ਇਸ ਪ੍ਰਤੀ ਜਿਹੜਾ ਰੋਸ ਜ਼ਹਿਰ ਹੁੰਦਾ ਹੈ। ਤੇ ਅਸੀਂ ਇਸ ਰੋਸ ਵਜੋਂ ਡੀਆਰ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਵੀ ਜਿਹੜੀ ਪਿੱਛੋਂ ਹੀ Iffco ਤੇ Markfed ਤੋਂ Tagging ਹੈ ਜਿਹੜੀ, ਉਹ ਬੰਦ ਕਰਵਾਈ ਜਾਵੇ। ਜੇਕਰ Markfed ਤੇ Iffco ਨੇ ਇਹ Tagging ਬੰਦ ਨਾ ਕੀਤੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਦੇ ਖਿਲਾਫ ਜਿਹੜਾ ਸੰਘਰਸ਼ ਹੈ ਉਹ ਕਰਾਂਗੇ। ਤੇ ਇਸ ਕਰਕੇ ਅਸੀਂ ਮੀਡੀਆ ਰਾਹੀਂ ਮਾਨਯੋਗ ਡੀਆਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇਹ ਜਿਹੜੀ Tagging ਹੈ ਉਹ ਬੰਦ ਕਰਵਾਈ ਜਾਵੇ।